ਅੱਜ ਆਪਾਂ ਤੁਹਾਡੇ ਖਾਤਰ ਵੀਡੀਓ ਨਹੀਂ ਲੈ ਕੇ ਪਹੁੰਚੇ ਜੀ, ਸੁਨਹਿਰੀ ਮੌਕੇ ਹੀ ਲੈ ਕੇ ਪਹੁੰਚੇ ਹਾਂ। ਇੱਕ ਤਾਂ ਜਮਾ ਸਸਤਾ ਘਰ ਤੁਸੀਂ ਦੇਖੋਗੇ, ਜਮਾ ਸਸਤੀ ਗੱਡੀ ਦੇਖੋਗੇ, ਹੋਰ ਵੀ ਕਈ ਮਸ਼ੀਨਰੀਆਂ ਨੇ, ਪੂਰੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ। ਨੰਬਰ ਆਪਣਾ ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ ਹਰੇ ਅੱਖਰਾਂ 'ਚ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਤੁਹਾਡੇ ਕੋਲੇ ਘਰ, kothi, ਮਕਾਨ, ਗੱਡੀ, ਮੋਟਰਸਾਈਕਲ ਹੈ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਜੀ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਤੁਹਾਡੀ ਬਿਲਕੁਲ ਫਰੀ 'ਚ ਲਾ ਦਾਂਗੇ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਜੀ। ਫੋਰਚੂਨਰ ਆਪਾਂ ਲੈ ਕੇ ਪਹੁੰਚੇ ਹਾਂ, ਸੈਕਿੰਡ ਓਨਰ ਗੱਡੀ ਹੈ ਜੀ, ਇਹ ਦੂਜੇ ਹੱਥ ਗੱਡੀ ਚੱਲ ਰਹੀ ਹੈ। ਗੱਡੀ ਦਾ ਮਾਡਲ ਦੋ ਹਜ਼ਾਰ ਗਿਆਰਾਂ ਆਪਾਂ ਨੂੰ ਮਿਲੂਗਾ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ, ਸਾਢੇ ਕੁ ਛੇ ਲੱਖ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਮਾਲਕ ਦਾ ਏਰੀਆ ਫਤਿਹਗੜ੍ਹ ਸਾਹਿਬ ਹੈ। ਟਾਇਰ ਆਪਾਂ ਨੂੰ ਬਿਲਕੁਲ ਨਵੇਂ ਮਿਲ ਜਾਣਗੇ। ਖਾਸ ਫਤਿਹਗੜ੍ਹ ਸਾਹਿਬ ਘਰੇ ਗੱਡੀ ਖੜੀ ਹੈ। ਟਾਇਰਾਂ ਦੀ ਗੱਲ ਕਰੀਏ, ਅੱਸੀ ਤੋਂ ਪਚਾਸੀ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਗੱਡੀ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ ਜੀ। ਵਧੀਆ ਗੱਡੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਕੰਡੀਸ਼ਨ ਆਲ ਓਕੇ ਹੈ, ਗੱਡੀ ਸੋਹਣੀ ਹੈ। ਬਾਕੀ ਤੁਸੀਂ ਮਾਲਕ ਦੇ ਘਰੇ ਜਾ ਕੇ ਦੇਖੋਗੇ, ਤੁਹਾਨੂੰ ਗੱਡੀ ਪਸੰਦ ਆਊਗੀ। ਅੰਦਰੋਂ ਵੀ ਪੂਰੀ ਵਧੀਆ ਜੀ, ਬਾਹਰੋਂ ਵੀ ਪੂਰੀ ਵਧੀਆ ਪਈ ਹੈ, ਕੰਡੀਸ਼ਨ ਆਲ ਓਕੇ ਹੈ। ਬਾਕੀ ਓਨਰ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਜੀ, ਸਤਾਨਵੇਂ ਅੱਠ ਸੌ ਗਿਆਰਾਂ ਜ਼ੀਰੋ ਚੁਹੱਤਰ ਛਿਹੱਤਰ। ਕੋਈ ਵੀ ਗੱਲ ਕਰਨੀ, ਕਿਸੇ ਵੀ ਤਰ੍ਹਾਂ ਦੀ ਕੁਝ ਵੀ ਮਾਲਕ ਤੋਂ ਪੁੱਛਣਾ, ਗੱਲ ਕਰੋ ਤੁਸੀਂ। ਸੈਕਿੰਡ ਗੱਡੀ ਈਓਨ ਆਪਾਂ ਲੈ ਕੇ ਪਹੁੰਚੇ ਹਾਂ ਜੀ। ਬਾਰਾਂ ਮਾਡਲ ਗੱਡੀ ਹੈ, ਅੰਮ੍ਰਿਤਸਰ ਦਾ ਨੰਬਰ ਲੱਗਿਆ ਹੋਇਆ ਤੇ ਖਾਸ ਅੰਮ੍ਰਿਤਸਰੀ ਗੱਡੀ ਖੜੀ ਹੈ ਜੀ, ਲੋਕਲ ਨੰਬਰ ਲੱਗਿਆ ਹੋਇਆ, ਸੈਕਿੰਡ ਓਨਰ ਹੈ, ਦੂਜੇ ਹੱਥ ਗੱਡੀ ਚੱਲ ਰਹੀ ਹੈ, ਪੰਜਾਬ ਨੰਬਰ ਹੈ ਜੀ। ਜੇ ਆਪਾਂ ਰੇਟ ਦੀ ਗੱਲ ਕਰੀਏ, ਫਿਕਸ ਰੇਟ ਮਾਲਕ ਨੇ ਕਿਹਾ ਇੱਕ ਪਚਵੰਜਾ। ਮੈਗਨਾ ਪਲੱਸ ਈਓਨ ਗੱਡੀ ਹੈ ਇਹ ਤੇ ਤੁਸੀਂ ਦੇਖ ਰਹੇ ਹੋ ਚਿੱਟੇ ਰੰਗ ਦੀ ਕੰਡੀਸ਼ਨ ਆਲ ਓਕੇ ਜੀ। ਕੰਮ ਵਗੈਰਾ ਮਾਲਕ ਨੇ ਸਾਰਾ ਕਰਵਾ ਰੱਖਿਆ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਮਾਲਕ ਦੇ ਘਰੇ ਖੜੀ ਹੈ ਅੰਮ੍ਰਿਤਸਰ, ਕਿਸੇ ਨੂੰ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ, ਕੋਈ ਚਲਾ ਕੇ ਦੇਖਣਾ ਚਾਹੁੰਦਾ, ਤੁਸੀਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਬਾਕੀ ਓਨਰ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਜੀ, ਤਿਹੱਤਰ ਚਾਰ ਸੌ ਚੁਹੱਤਰ ਜ਼ੀਰੋ ਪਚਾਸੀ ਪਝੱਤਰ, ਗੱਲ ਕਰ ਸਕਦੇ ਹੋ ਆਪ ਤੁਸੀਂ। ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number note ਕਰ ਲਓ ਜੀ। ਜੇ ਤੁਹਾਡੇ ਕੋਲੇ ਘਰ, kothi, ਮਕਾਨ, ਗੱਡੀ, ਮੋਟਰਸਾਈਕਲ ਹੈ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਜੀ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਤੁਹਾਡੀ ਬਿਲਕੁਲ ਫਰੀ ਚ ਲਾ ਦਾਂਗੇ। ਉੱਤੇ ਆਪਣੇ ਪੂਰੇ ਵੀਡੀਓ ਦੇ ਵਿੱਚ ਹਰੇ ਜਿਹੇ ਅੱਖਰਾਂ 'ਚ ਨੰਬਰ ਲਿਖਿਆ ਰਹਿੰਦਾ ਹੈ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਸਵਿਫਟ ਗੱਡੀ ਦੀ ਗੱਲ ਕਰਾਂਗੇ ਜੀ ਹੁਣ ਆਪਾਂ। V D I A B S ਬ੍ਰੇਕਾਂ 'ਚ ਗੱਡੀ ਲੈ ਕੇ ਪਹੁੰਚੇ ਹਾਂ। ਕੰਡੀਸ਼ਨ ਆਲ ਓਕੇ ਜੀ, ਪੰਦਰਾਂ ਮਾਡਲ ਗੱਡੀ ਆ, ਫਾਸਟ ਓਨਰ ਗੱਡੀ ਆ, ਇੱਕ ਹੱਥ ਗੱਡੀ ਚੱਲੀ ਹੋਈ ਆ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਡਿਮਾਂਡ ਆਪਣੇ ਕੋਲੇ ਤਿੰਨ ਲੱਖ ਪੈਂਹਠ ਹਜ਼ਾਰ ਰੁਪਇਆ ਪਹੁੰਚੀ ਆ। ਤਲਵੰਡੀ ਭਾਈ ਮਾਲਕ ਦਾ ਏਰੀਆ, ਅੱਸੀ ਪਚਾਸੀ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਵਧੀਆ ਟਾਇਰ ਨੇ, ਵਧੀਆ ਗੱਡੀ ਆ ਜੀ, ਮਾਲਕ ਨੇ ਵਧੀਆ ਚਲਾਈ ਹੋਈ ਹੈ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਤੋਰ ਕੇ ਦੇਖ ਸਕਦੇ ਹੋ। ਜਦੋਂ ਪੂਰੀ ਤਸੱਲੀ ਹੁੰਦੀ ਹੈ ਜੀ, ਉਹ ਤੋਂ ਬਾਅਦ ਰੇਟ ਮਾਲਕ ਨਾਲ ਬਹਿ ਕੇ ਮੁਕਾ ਲਿਓ। ਤਿੰਨ ਪੈਂਹਠ ਇੱਕ ਡਿਮਾਂਡ ਹੈ ਜੀ। ਬਾਕੀ ਕਿਸੇ ਵੀ ਗੱਡੀ ਦਾ ਕੋਈ ਫਿਕਸ ਰੇਟ ਹੁੰਦਾ, ਤੁਹਾਨੂੰ ਮੈਂ ਕਨਫਰਮ ਕਰਵਾਈ ਦਿੰਦਾ ਹੁੰਦਾ ਜੀ। ਬਾਕੀ ਦੇ ਰੇਟ ਜਿਹੜੇ ਹੁੰਦੇ ਆ ਜੀ, ਇੱਕ ਡਿਮਾਂਡ ਹੀ ਹੁੰਦੀ ਹੈ। ਤੇ ਓਨਰ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਜੀ, ਗੱਲ ਕਰੋ।
ਅਠਾਸੀ ਸੱਤ ਸੌ ਸਤਾਈ ਅਠਾਹਠ ਤਿੰਨ ਸੌ ਇਕਤਾਲੀ। ਤੇ ਹੁਣ ਆਪਾਂ ਗੱਲ ਕਰਾਂਗੇ ਜੀ, ਆਪਣੇ ਕੋਲੇ ਆਈ ਟੈਨ ਗੱਡੀ ਪਹੁੰਚੀ, Grand Asta diesel variant, Punjab number, full insurance ਆ ਗੱਡੀ ਦਾ, ਨਵੇਂ ਅਲਾਈ, ਨਵੇਂ ਟਾਇਰ, ਪੁਸ਼ ਬਟਨ ਸਟਾਰਟ ਹੈ ਜੀ, ਗੱਡੀ ਬਟਨ ਤੋਂ ਸਟਾਰਟ ਹੁੰਦੀ ਹੈ ਜੀ। ਲੁਧਿਆਣੇ ਗੱਡੀ ਖੜੀ ਹੈ। ਤੇ ਡਿਮਾਂਡ ਦੀ ਗੱਲ ਕਰੀਏ ਤਾਂ ਦੋ ਸੱਠ ਮਾਲਕ ਨੇ ਡਿਮਾਂਡ ਕੀਤੀ ਹੈ, ਘਾਟਾ ਵਾਧਾ ਕੀਤਾ ਜਾਊਗਾ। ਬਾਕੀ ਚਾਰੇ ਪਾਸੋਂ ਮਾਲਕ ਨੇ ਵਧੀਆ ਫੋਟੋਆਂ ਆਪਣੇ ਕੋਲੇ ਖਿੱਚ ਕੇ ਭੇਜੀਆਂ, ਪੰਜਾਬ ਨੰਬਰ ਹੈ, ਸੋਹਣੀ ਗੱਡੀ ਹੈ। ਤੁਸੀਂ ਆਪ ਹੀ ਦੇਖੋ ਜੀ, ਚਲਾ ਕੇ ਕਿਸੇ ਨੇ ਦੇਖਣੀ ਹੈ ਚਲਾ ਕੇ ਦੇਖ ਸਕਦੇ ਹੋ, ਕਿਸੇ ਨੇ ਤੋਰ ਕੇ ਦੇਖਣੀ ਹੈ ਤੋਰ ਕੇ ਦੇਖ ਲਿਓ, ਸਟਾਰਟ ਕਰਕੇ ਦੇਖਣੀ ਹੈ ਸਟਾਰਟ ਕਰਕੇ ਦੇਖ ਲਿਓ ਜੀ। ਬਾਕੀ ਮਾਲਕ ਕਹਿੰਦੇ ਵੀ ਰੇਟ ਕਰ ਲਾਂਗੇ, ਮੌਕੇ ਤੇ ਹੋ ਜਾਊਗਾ। ਬਾਕੀ ਚੌਦਾਂ ਮਾਡਲ ਗੱਡੀ ਹੈ, ਦੋ ਸੱਠ ਦੇ ਵਿੱਚੋਂ ਘਾਟਾ ਵਾਧਾ ਕਰਕੇ ਮਾਲਕ ਗੱਡੀ ਆਪਦੀ ਇਹ ਸੇਲ ਕਰ ਦੇਣਗੇ ਜੀ। ਜੇ ਕਿਸੇ ਨੂੰ ਪਸੰਦ ਆਈ ਹੈ ਮਾਲਕ ਨਾਲ ਡਾਇਰੈਕਟ ਸਿੱਧੀ ਗੱਲ ਕਰ ਲਿਓ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਜੀ, ਛਿਆਸੀ ਨੌ ਸੌ ਅਠਾਨਵੇਂ ਪੰਜਾਹ ਇੱਕ ਸੌ ਇਕਾਹਠ। ਗੱਲ ਕਰਨੀ ਹੈ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਗੱਲਬਾਤ ਤੁਸੀਂ ਆਪ ਹੀ ਕਰ ਲਿਓ ਜੀ। ਤੇ ਵੀਡੀਓ ਕਿਵੇਂ ਦੀ ਲੱਗ ਰਹੀ ਆ ਜਰੂਰ ਦੱਸਿਓ ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਜੀ। ਚੱਲਦੀ ਚੱਲਦੀ ਵੀਡੀਓ 'ਚ ਕਮੈਂਟ ਕਰਦੇ ਰਿਹਾ ਕਰੋ। ਜਿੰਨੇ ਤੁਸੀਂ ਦੇਖ ਰਹੇ ਹੋ ਤੁਹਾਨੂੰ ਵੀਡੀਓ ਪਸੰਦ ਆਈ ਹੈ, ਵਧੀਆ ਲੱਗ ਰਹੀ ਹੈ ਵੀਡੀਓ, ਤਾਂ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਜਰੂਰ ਦੱਬ ਦਿਓ, ਲਾਈਕ ਜਰੂਰ ਕਰ ਦਿਓ ਆਪਣੀ ਵੀਡੀਓ ਨੂੰ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ, ਜਿੰਨੇ ਤੁਸੀਂ ਦੇਖ ਰਹੇ ਹੋ। ਅਗਲੀ ਵੀਡੀਓ 'ਚ ਤੁਹਾਨੂੰ ਕੋਈ ਘਰ, kothi, ਮਕਾਨ, ਗੱਡੀ, ਮੋਟਰਸਾਈਕਲ ਚਾਹੀਦਾ ਜੀ, ਤੁਸੀਂ ਕਮੈਂਟ ਵੀ ਕਰ ਸਕਦੇ ਹੋ, ਤੁਹਾਡੀ ਫਰਮਾਇਸ਼ ਤੇ ਆਪਾਂ ਵੀਡੀਓ ਲੈ ਕੇ ਪਹੁੰਚ ਜਾਂਗੇ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਤੇ ਇਸੇ ਤਰ੍ਹਾਂ ਦੀ ਵੀਡੀਓ ਤੁਸੀਂ ਹਰ ਰੋਜ਼ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਇੱਕ ਚੈਨਲ ਦਾ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਜੀ, ਉਹਨੂੰ ਜ਼ਰੂਰ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜੂਗਾ, ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ ਜੀ। ਵੀਡੀਓ ਪਸੰਦ ਆਈ ਹੈ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੇ ਕਿਸੇ ਨੇ ਐਡ ਕਰਵਾਉਣੀ ਹੈ ਘਰ, kothi, ਮਕਾਨ, ਗੱਡੀ, ਮੋਟਰਸਾਈਕਲ ਦੀ ਐਡ ਆਪਾਂ ਕਰ ਦਾਂਗੇ। ਆਪਣੇ ਕੋਲੇ ਭੇਜ ਦਿਓ ਆਪਣੇ WhatsApp number ਤੇ ਕੁਝ ਕੁ ਫੋਟੋਆਂ ਤੇ ਇੱਕ ਆਪਣੇ ਕੋਲੇ ਇੱਕ ਡੇਢ ਮਿੰਟ ਦੀ ਵੀਡੀਓ ਤੇ ਬਿਲਕੁਲ ਫ੍ਰੀ ਚ ਐਡ ਲਗਾ ਦਾਂਗੇ, ਬਸ ਭੇਜ ਦਿਆ ਕਰੋ ਆਪਣੇ ਕੋਲੇ। ਤੇ ਵੀਡੀਓ ਖਤਮ ਨਹੀਂ ਹੋਈ ਜੀ, ਅੱਗੇ ਤੁਹਾਨੂੰ ਹੋਰ ਵੀ ਗੱਡੀਆਂ ਤੇ ਘਰ ਜਿਹੜਾ ਲੈ ਕੇ ਪਹੁੰਚੇ ਆ ਉਹਦੀ ਗੱਲ ਕਰਦੇ ਹਾਂ। ਜਿਹੜੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਹੁਸ਼ਿਆਰਪੁਰ ਏਰੀਆ 'ਚ ਲੈ ਕੇ ਪਹੁੰਚੇ ਹਾਂ ਜੀ। ਰੇਟ ਛੱਤੀ ਹਜ਼ਾਰ ਰੁਪਇਆ ਮਾਲਕ ਵੱਲੋਂ ਡਿਮਾਂਡ ਪਹੁੰਚੀ ਹੈ ਜੀ, ਆਪਣੇ ਕੋਲੇ ਕੋਈ ਫਿਕਸ ਰੇਟ ਨਹੀਂ ਹੈਗਾ। ਛੱਤੀ ਹਜ਼ਾਰ ਦੇ ਵਿੱਚੋਂ ਘਾਟਾ ਵਾਧਾ ਕਰਕੇ ਗੱਲ ਬਣ ਜੂਗੀ ਤੇ ਮਾਲਕ ਸੇਲ ਕਰ ਦੇਣਗੇ। ਬਾਕੀ ਕਿਸੇ ਨੂੰ ਪਸੰਦ ਆਉਂਦੀ ਹੈ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ, ਚਲਾ ਕੇ ਕਿਸੇ ਨੇ ਦੇਖਣਾ ਚਲਾ ਕੇ ਦੇਖ ਲਿਓ। ਮਾਰੂਤੀ ਅੱਠ ਸੌ ਗੱਡੀ ਆ, ਬਾਕੀ ਤੁਸੀਂ ਸਾਰਾ ਕੁਝ ਦੇਖ ਹੀ ਲਿਆ ਸੀ। ਮਾਲਕ ਦਾ ਮੋਬਾਈਲ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਹੀ ਗਿਆ। ਕੋਈ ਵੀ ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ ਗੱਲਬਾਤ ਤੁਸੀਂ ਆਪ ਹੀ ਕਰ ਲਿਓ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ, ਜਿਹੜਾ ਘਰ ਲੈ ਕੇ ਪਹੁੰਚਿਆ kothi ਤੋਂ ਘੱਟ ਨਹੀਂ ਹੈਗਾ ਜੀ, ਬਿਲਕੁਲ ਵਧੀਆ ਘਰ ਹੈ ਜੀ, ਬਿਲਕੁਲ ਸਸਤਾ ਮਾਲਕ ਨੇ ਵੇਚਣਾ, ਜਮਾ ਘੱਟ ਰੇਟ ਹੈ, ਜਮਾ ਸਸਤਾ ਹੈ ਤੇ ਬਹੁਤ ਵਧੀਆ ਬਣਿਆ ਹੋਇਆ। ਜੇ ਆਪਾਂ ਅੰਦਰ ਬਾਹਰ ਦੀ ਗੱਲ ਕਰੀਏ ਪੂਰਾ ਟੌਪ ਦਾ ਘਰ ਹੈ ਜੀ ਤੇ ਤੁਹਾਨੂੰ ਪਸੰਦ ਆਊਗਾ। ਰੇਟ ਜਿਹੜਾ ਮਾਲਕ ਨੇ ਐਤਕੀ ਕਿਹਾ ਸੀ, ਇਹਨਾਂ ਨੇ ਫਿਕਸ ਰੇਟ ਰੱਖਿਆ ਜੀ। ਇਸ ਘਰ ਦੀ ਤੁਸੀਂ ਪਹਿਲਾਂ ਵੀ ਵੀਡੀਓ ਸ਼ਾਇਦ ਦੇਖੀ ਹੋਵੇ ਤੇ ਪਹਿਲਾਂ ਜਿਹੜੀ ਆਪਣੇ ਕੋਲੇ ਵੀਡੀਓ ਮਾਲਕ ਨੇ ਭੇਜੀ ਸੀਗੀ, ਥੋੜੀ ਜਿਹੀ ਵੀਡੀਓ ਬਣਾ ਕੇ ਭੇਜੀ ਸੀਗੀ ਬਾਹਰ-ਬਾਹਰ ਦੀ, ਤੇ ਬਹੁਤ ਜ਼ਿਆਦਾ ਡਿਮਾਂਡ ਆਉਣ ਕਰਕੇ ਆਪਾਂ ਇਸ ਘਰ ਦੀ ਪੂਰੀ ਵੀਡੀਓ ਲੈ ਕੇ ਪਹੁੰਚੇ ਹਾਂ ਤੁਹਾਡੇ ਸਾਹਮਣੇ। ਅਸੀਂ ਬਾਹਰੋਂ ਲੈ ਕੇ ਅੰਦਰ ਤੱਕ ਉੱਤੇ ਦੀ ਪੂਰੀ ਮਾਲਕ ਨੇ ਵੀਡੀਓ ਬਣਾ ਕੇ ਭੇਜੀ ਹੈ, ਬਹੁਤ ਵਧੀਆ। ਤੇ ਕੱਲੀ ਕੱਲੀ ਆਪਾਂ ਗੱਲ ਕਰ ਰਹੇ ਹਾਂ ਜੀ। ਮਾਲਕ ਨੇ ਫਿਕਸ ਰੇਟ ਜਿਹੜਾ ਕਿਹਾ ਚਾਰ ਲੱਖ ਸੱਠ ਹਜ਼ਾਰ ਰੁਪਇਆ ਕਿਹਾ ਜੀ। ਆਪਣੇ ਕੋਲੇ ਹੁਸ਼ਿਆਰਪੁਰ ਏਰੀਏ ਚੋਂ ਪਹੁੰਚਿਆ ਇਹ ਘਰ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ, ਚਾਰ ਸੱਠ ਰੇਟ ਹੈ ਜੀ, ਫਿਕਸ ਰੇਟ ਹੈ ਤੇ ਕੋਈ ਘਾਟਾ ਵਾਧਾ ਹੋਣਾ ਨਹੀਂ। ਕੋਈ ਗੱਲ ਕਰਨੀ ਹੈ ਤੁਸੀਂ ਆਪ ਕਰ ਲਿਓ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਜੂਗਾ। ਜੇ ਆਪਾਂ ਮਾਲਕ ਦੀ ਏਰੀਏ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਤੋਂ ਤੇਰਾਂ ਚੌਦਾਂ ਕਿਲੋਮੀਟਰ ਇਹਨਾਂ ਦਾ ਪਿੰਡ ਹੈ ਜੀ, ਪਿੰਡ ਸਾਰਲਾ ਮੋਢੀ ਹੈ ਜੀ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਜਾ ਕੇ ਦੇਖ ਸਕਦੇ ਹੋ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ, ਬਾਹਠ ਅੱਠ ਸੌ ਬਿਆਲੀ ਚੌਂਹਠ ਦੋ ਸੌ ਸਤਾਨਵੇਂ ਇਹ ਮਾਲਕ ਦਾ ਨੰਬਰ ਹੈ। ਕੋਈ ਵੀ ਗੱਲ ਕਰਨੀ, ਕਿਸੇ ਵੀ ਤਰ੍ਹਾਂ ਦੀ ਗੱਲ ਤੁਸੀਂ ਆਪ ਹੀ ਕਰ ਲਿਓ ਜੀ। ਬਾਕੀ ਸਾਰਾ ਕੁਝ ਤੁਹਾਨੂੰ ਮੈਂ ਦੱਸ ਹੀ ਦਿੱਤਾ ਜੀ, ਵੀਡੀਓ 'ਚ ਸਾਰਾ ਕੁਝ ਚੱਲ ਰਿਹਾ। ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਮੈਨੂੰ ਜ਼ਰੂਰ ਦੱਸੋ ਕਮੈਂਟ ਕਰਕੇ ਜੀ। ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਗੱਡੀਆਂ ਕਿਵੇਂ ਦੀਆਂ ਲੱਗੀਆਂ, ਘਰ ਕਿਵੇਂ ਦਾ ਲੱਗਿਆ ਜ਼ਰੂਰ ਦੱਸੋ ਕਮੈਂਟ ਕਰਕੇ ਜੀ। ਤੇ ਕਿਸੇ ਨੇ ਐਡ ਕਰਵਾਉਣੀ ਹੈ ਘਰ, kothi, ਮਕਾਨ, ਗੱਡੀ, ਮੋਟਰਸਾਈਕਲ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਫਰੀ 'ਚ ਤੁਹਾਡੀ ਲਾ ਦਾਂਗੇ ਜੀ। ਤੇ ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਪੋਰਟ ਕਰੋ ਤੇ ਮਿਲਦੇ ਹਾਂ ਛੇਤੀ ਆਪਾਂ ਨਵੀਂ ਵੀਡੀਓ ਨਵੀਂ kothi ਮਕਾਨ ਘਰ ਦੇ ਨਾਲ ਜੀ।